ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਤੁਸੀਂ ਦੇਖ ਰਹੇ ਹੋ Live Punjabi TV. ਗੱਲ ਕੀਤੀ ਜਾਵੇ ਨਸ਼ਾ ਨੂੰ ਲੈ ਕੇ ਤਾਂ ਨਸ਼ਾ ਵੱਡੇ ਪੱਧਰ ਤੇ ਫੈਲਦਾ ਨਜ਼ਰ ਆ ਰਿਹਾ। ਚੱਪੇ ਚੱਪੇ ਦੇ ਉੱਤੇ ਇਲਾਕਿਆਂ ਦੇ ਵਿੱਚ ਲੋਕਾਂ ਦੇ ਵੱਲੋਂ ਨਸ਼ੇ ਦੀ ਸਪਲਾਈ ਕੀਤੀ ਜਾ ਰਹੀ ਹੈ ਤੇ ਨਸ਼ੇ ਦੀ ਆੜ ਦੇ ਵਿੱਚ ਪੰਜਾਬ ਦੀ ਨੌਜਵਾਨ ਪੀੜ੍ਹੀ ਵੀ ਇਸ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਹੈ। ਪਰ ਦੂਜੇ ਪਾਸੇ ਦੇਖਿਆ ਜਾ ਰਿਹਾ ਹੈ ਕਿ ਨਸ਼ਾ ਤਸਕਰਾਂ ਦੇ ਵੱਲੋਂ ਨਸ਼ੇ ਨੂੰ ਸਪਲਾਈ ਕਰਨ ਦੇ ਨਵੇਂ ਤੋਂ ਨਵੇਂ ਢੰਗ ਅਪਣਾਏ ਜਾ ਰਹੇ ਨੇ। ਉੱਥੇ ਹੀ ਫਿਰੋਜ਼ਪੁਰ ਤੋਂ ਅਮਰੀਕਾ ਦੇ ਲਈ ਜਿਹੜਾ ਕਿ ਨਸ਼ਾ ਸਪਲਾਈ ਕੀਤਾ ਜਾ ਰਿਹਾ ਸੀ ਤੇ ਨਸ਼ਾ ਸਪਲਾਈ ਕਰਨ ਦਾ ਢੰਗ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਜੀ ਹਾਂ, ਦੱਸ ਦਈਏ ਕਿ ਇਸ ਵਿਅਕਤੀ ਦੇ ਵੱਲੋਂ ਰਜ਼ਾਈ ਦੇ ਵਿੱਚ ਸੱਤ ਸੌ ਪੈਂਤੀ ਗ੍ਰਾਮ ਜਿਹੜਾ ਕਿ ਨਸ਼ਾ ਲੁਕੋ ਕੇ ਅਮਰੀਕਾ ਵੱਲ ਸਪਲਾਈ ਕੀਤਾ ਜਾਣਾ ਸੀ ਤੇ ਪੁਲਿਸ ਨੂੰ ਇਸ ਦੀ ਸੂਚਨਾ ਮਿਲਦੀ ਹੈ ਤਾਂ ਪੁਲਿਸ ਵੱਲੋਂ ਦਫ਼ਤਰ ਦੇ ਵਿੱਚ ਰੇਡ ਕੀਤੀ ਗਈ ਤਾਂ ਉਹਨਾਂ ਨੇ ਜਿਹੜਾ ਕਿ ਇਹ ਨਸ਼ਾ ਬਰਾਮਦ ਕੀਤਾ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਜਿਹੜੀ ਕਿ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਰਜ਼ਾਈ ਦੇ ਵਿੱਚੋਂ ਚਾਰ ਪੈਕਟ ਜਿਹੜੇ ਕਿ ਨਸ਼ੇ ਦੇ ਬਰਾਮਦ ਹੋਏ ਨੇ। ਤਾਂ ਇਸ ਤਰੀਕੇ ਦੇ ਨਾਲ ਨਸ਼ਾ ਤਸਕਰਾਂ ਦੇ ਵੱਲੋਂ ਨਿਤ ਨਵੇਂ ਤੋਂ ਨਵੇਂ ਜੁਗਾੜ ਲਗਾ ਕੇ ਨਸ਼ਾ ਸਪਲਾਈ ਕਰਨ ਦੇ ਤਰੀਕੇ ਅਪਣਾਏ ਜਾ ਰਹੇ ਨੇ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਯੁੱਧ ਛੇੜਿਆ ਹੋਇਆ ਤੇ ਜਿਹੜੇ ਲੋਕ ਨਸ਼ਾ ਤਸਕਰੀ ਦਾ ਕੰਮ ਕਰਦੇ ਨੇ, ਜਿੱਥੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਉਹਨਾਂ ਦੇ ਗੈਰ ਕਾਨੂੰਨੀ ਢੰਗ ਦੇ ਨਾਲ ਬਣਾਏ ਗਏ ਘਰਾਂ ਦੇ ਉੱਤੇ ਪੀਲਾ ਪੰਜਾ ਚਲਾਇਆ ਜਾ ਰਿਹਾ, ਪਰ ਦੂਜੇ ਪਾਸੇ ਦੇਖਿਆ ਜਾ ਰਿਹਾ ਕਿ ਜਿਹੜੇ ਨਸ਼ਾ ਤਸਕਰ ਨੇ ਉਹ ਫਿਰ ਵੀ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ ਅਤੇ ਨਸ਼ਾ ਸਪਲਾਈ ਕਰਨ ਦਾ ਨਿਤ ਨਵੇਂ ਤੋਂ ਨਵਾਂ ਜਿਹੜਾ ਕਿ ਤਰੀਕਾ ਅਪਣਾਇਆ ਜਾ ਰਿਹਾ। ਇਸ ਤਰੀਕੇ ਨੂੰ ਦੇਖ ਕੇ ਇੱਕ ਵਾਰ ਤਾਂ ਪੁਲਿਸ ਵੀ ਹੈਰਾਨ ਹੋ ਗਈ ਹੋਵੇਗੀ ਕਿ ਆਖਰ ਲੋਕਾਂ ਦੇ ਵੱਲੋਂ ਹੁਣ ਵਿਦੇਸ਼ਾਂ ਦੇ ਵਿੱਚ ਵੀ ਨਸ਼ਾ ਸਪਲਾਈ ਕੀਤਾ ਜਾ ਰਿਹਾ ਤੇ ਨਸ਼ਾ ਸਪਲਾਈ ਕਰਨ ਦਾ ਢੰਗ ਨਿਤ ਨਵੇਂ ਤੋਂ ਨਵਾਂ ਅਪਣਾਇਆ ਜਾਂਦਾ। ਤਾਂ ਨਸ਼ਾ ਤਸਕਰਾਂ ਦੇ ਖਿਲਾਫ ਪੰਜਾਬ ਪੁਲਿਸ ਵੀ ਕਾਫੀ ਸਰਗਰਮ ਆ। ਇਸ ਤਰੀਕੇ ਦੇ ਨਾਲ ਜਿਹੜੇ ਨਸ਼ਾ ਸਪਲਾਈ ਕਰਦੇ ਨੇ ਤਾਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। Bureau report, live Punjabi T V. ਸੋ ਦੱਸ ਦਈਏ ਕਿ ਪਾਕਿਸਤਾਨ ਜਾਣ ਦਾ ਸਹੀ ਅਤੇ ਕਾਨੂੰਨੀ ਪ੍ਰੋਸੈਸ ਕੀ ਹੈ। ਪਾਕਿਸਤਾਨ ਦੇ ਗੁਰਧਾਮਾਂ ਸ਼੍ਰੀ ਨਨਕਾਣਾ ਸਾਹਿਬ, ਪੰਜਾ ਸਾਹਿਬ, ਡੇਰਾ ਸਾਹਿਬ ਲਾਹੌਰ, ਸੱਚਖੰਡ ਹਜੂਰੀ ਸਾਹਿਬ ਦੇ ਦਰਸ਼ਨਾਂ ਦੇ ਲਈ ਦੋ ਤਰੀਕਿਆਂ ਦੇ ਨਾਲ ਜਾਇਆ ਜਾ ਸਕਦਾ ਹੈ। ਪਹਿਲਾ ਤਰੀਕਾ ਕਰਤਾਰਪੁਰ ਕੋਰੀਡੋਰ, ਬਿਨਾਂ ਵੀਜ਼ੇ ਤੋਂ, ਕੇਵਲ ਕਰਤਾਰਪੁਰ ਸਾਹਿਬ ਲਈ ਹੀ ਇਜਾਜ਼ਤ ਹੈ। ਆਨਲਾਈਨ ਪਰਮਿਟ ਲਾਜ਼ਮੀ ਹੁੰਦਾ, ਪਾਸਪੋਰਟ ਜਾਂ ਆਧਾਰ ਕਾਰਡ ਲੋੜੀਂਦਾ ਹੁੰਦਾ ਹੈ, ਜਥੇ ਤੋਂ ਵੱਖ ਹੋਣ ਦੀ ਮਨਾਹੀ ਹੈ। ਦੂਜਾ, ਜਥੇ ਰਾਹੀਂ ਪਾਕਿਸਤਾਨ ਵੀਜ਼ਾ ਯਾਤਰਾ ਮਨਜ਼ੂਰੀ। ਇਸ ਪ੍ਰਕਿਰਿਆ ਦੇ ਵਿੱਚ ਐਸਜੀਪੀਸੀ ਜਾਂ ਕਿਸੇ ਮਾਨਤਾ ਪ੍ਰਾਪਤ ਕਮੇਟੀ ਰਾਹੀਂ ਇੰਦਰਾਜ਼ ਕੀਤਾ ਜਾਂਦਾ ਹੈ। ਇਸ ਲਈ ਜਿਹੜੇ ਦਸਤਾਵੇਜ਼ ਨੇ ਉਹ ਚਾਹੀਦੇ ਨੇ ਵੈਧ ਪਾਸਪੋਰਟ, ਆਧਾਰ ਕਾਰਡ, ਤਸਵੀਰਾਂ, ਯਾਤਰੀ ਦੀ ਪੂਰੀ ਜਾਣਕਾਰੀ। ਆਖਿਰ ਵੀਜ਼ੇ ਦੀ ਪ੍ਰਕਿਰਿਆ ਕੀ ਹੈ? ਐਸਜੀਪੀਸੀ ਕਮੇਟੀ ਅਰਜੀ ਭਾਰਤ ਸਰਕਾਰ ਨੂੰ ਭੇਜਦੀ ਹੈ, ਪਾਕਿਸਤਾਨ ਹਾਈ ਕਮਿਸ਼ਨ ਵੀਜ਼ਾ ਜਾਰੀ ਕਰਦਾ ਹੈ, ਜਥਾ ਵਾਹਗਾ ਬਾਰਡਰ ਰਾਹੀਂ ਪਾਕਿਸਤਾਨ ਦੇ ਵਿੱਚ ਦਾਖਲ ਹੁੰਦਾ ਹੈ। ਇਮੀਗ੍ਰੇਸ਼ਨ ਫਾਰਮ ਪੂਰਾ ਭਰਨਾ ਲਾਜ਼ਮੀ ਹੁੰਦਾ ਹੈ, ਜਥੇ ਨਾਲ ਹੀ ਰਹਿਣਾ ਪੈਂਦਾ, ਵਾਪਸੀ ਸਮੇਂ ਅਟੈਂਡੈਂਸ ਅਤੇ ਐਗਜ਼ਿਟ ਲਗਾਈ ਜਾਂਦੀ ਹੈ। ਸਰਬਜੀਤ ਕੌਰ ਦੇ ਮਾਮਲੇ ਦੇ ਵਿੱਚ ਕਿੱਥੇ ਕਮਜ਼ੋਰੀ ਰਹੀ ਹੈ, ਇਹ ਵੀ ਇੱਕ ਵੱਡਾ ਸਵਾਲ ਜਿਹੜਾ ਕਿ ਖੜਾ ਹੁੰਦਾ। ਪਾਕਿਸਤਾਨੀ ਇਮੀਗ੍ਰੇਸ਼ਨ ਫਾਰਮ ਪੂਰੀ ਤਰੀਕੇ ਦੇ ਨਾਲ ਨਹੀਂ ਭਰਿਆ ਗਿਆ ਸੀ। ਸਰਬਜੀਤ ਕੌਰ ਦੇ ਵੱਲੋਂ ਫਾਰਮ ਦੇ ਵਿੱਚ ਮੁੱਢਲੀ ਜਾਣਕਾਰੀ ਤੱਕ ਨਹੀਂ ਭਰੀ ਗਈ, ਜੋ ਇਮੀਗ੍ਰੇਸ਼ਨ ਦੇ ਨਿਯਮ ਦੀ ਸਿੱਧੀ ਉਲੰਘਣਾ। ਜਥੇ ਦੀ ਵਾਪਸੀ ਹਾਜ਼ਰੀ ਦੇ ਵਿੱਚ ਲਾਪਰਵਾਹੀ।
ਜਥੇ ਦੇ ਪ੍ਰਬੰਧਕ ਵਾਪਸੀ ਵੇਲੇ ਸਾਰੇ ਯਾਤਰੀਆਂ ਦੀ ਮੁੜ ਗਿਣਤੀ ਨਹੀਂ ਕਰ ਸਕੇ। ਭਾਰਤੀ ਇਮੀਗ੍ਰੇਸ਼ਨ ਨੂੰ ਵੀ ਦੇਰ ਦੇ ਨਾਲ ਪਤਾ ਲੱਗਿਆ। ਰਿਕਾਰਡ ਅਨੁਸਾਰ ਜਦੋਂ ਵਾਪਸ ਨਹੀਂ ਪਰਤੀ ਤਾਂ ਤੁਰੰਤ ਸੂਚਨਾ ਜਥੇ ਤੇ ਪਰਿਵਾਰ ਤੱਕ ਨਹੀਂ ਪਹੁੰਚੀ। ਗੈਰ ਕਾਨੂੰਨੀ ਤੌਰ ਤੇ ਪਾਕਿਸਤਾਨ ਦੇ ਵਿੱਚ ਰਹਿਣ ਤੇ ਕੀ ਕਾਰਵਾਈ ਹੁੰਦੀ ਹੈ? ਓਵਰਸਟੇ ਦੇ ਉੱਤੇ ਕੇਸ ਦਰਜ, ਜੁਰਮਾਨਾ ਤੋਂ ਗ੍ਰਿਫਤਾਰੀ, ਐਫ ਆਈ ਆਰ ਵੱਲੋਂ ਸੁਰੱਖਿਆ ਜਾਂਚ ਕਰਨਾ, ਅਖੀਰ ਡਿਪੋਰਟ ਕੀਤਾ ਜਾਂਦਾ, ਪੂਰੀ ਜ਼ਿੰਦਗੀ ਲਈ ਬਲੈਕ ਲਿਸਟ ਕਰਨਾ। ਭਾਰਤ ਵਿੱਚ ਕੀ ਕਾਰਵਾਈ ਹੁੰਦੀ ਹੈ? ਆਈਬੀ ਸੀਆਈਡੀ ਇਮੀਗ੍ਰੇਸ਼ਨ ਵੱਲੋਂ ਪੁੱਛਗਿੱਛ, ਪਾਸਪੋਰਟ ਐਕਟ ਉੱਨੀ ਸੌ ਸਤਾਹਠ ਹੇਠ ਮਾਮਲਾ ਦਰਜ ਕੀਤਾ ਜਾਂਦਾ, ਪਾਸਪੋਰਟ ਰੱਦ ਹੋ ਸਕਦਾ, ਜੁਰਮਾਨਾ ਤੇ ਸਜ਼ਾ ਦੀ ਵਿਵਸਥਾ ਹੁੰਦੀ ਹੈ। ਭਵਿੱਖ ਦੀ ਵਿਦੇਸ਼ ਯਾਤਰਾ ਤੇ ਪਾਬੰਦੀ ਹੁੰਦੀ ਹੈ। ਰਿਕਾਰਡ ਦੇ ਵਿੱਚ ਸੰਦੇਹਜਨਕ ਯਾਤਰੀ ਦੇ ਤੌਰ ਤੇ ਦਰਜ ਹੁੰਦਾ। ਕਿਉਂ ਮੰਨੀ ਜਾਂਦੀ ਹੈ ਇਹ ਗੰਭੀਰ ਉਲੰਘਣਾ? ਆਖਿਰ ਗੰਭੀਰ ਕਿਉਂਕਿ ਪਾਕਿਸਤਾਨ ਦੇ ਨਾਲ ਜਿਹੜੇ ਭਾਰਤ ਦੇ ਸੰਬੰਧ ਨੇ ਬਹੁਤੇ ਚੰਗੇ ਨਹੀਂ ਹੈ। ਪਾਕਿਸਤਾਨ ਇੱਕ ਸੰਵੇਦਨਸ਼ੀਲ ਦੇਸ਼ ਹੈ। ਭਾਰਤ ਪਾਕਿਸਤਾਨ ਰਿਸ਼ਤਿਆਂ ਦੇ ਵਿੱਚ ਕਾਫੀ ਤਣਾਅਪੂਰਨ ਹੈ। ਧਾਰਮਿਕ ਜਥੇ ਜਦੋਂ ਜਾਂਦੇ ਨੇ ਤਾਂ ਪੂਰੀ ਜਿਹੜੀ ਕਿ ਜਾਂਚ ਕੀਤੀ ਜਾਂਦੀ ਹੈ। ਜਥੇ ਤੋਂ ਵੱਖ ਹੋਣ ਦੇ ਨਾਲ ਦੋਵਾਂ ਦੇਸ਼ਾਂ ਦੀ ਇੰਟੈਲੀਜੈਂਸੀ ਸਾਵਧਾਨ ਹੋ ਜਾਂਦੀ ਹੈ। ਭਾਰਤ ਪਾਕਿਸਤਾਨ ਦੋਵੇਂ ਦੇਸ਼ਾਂ ਨੇ ਸਪਸ਼ਟ ਕੀਤਾ ਹੋਇਆ ਕਿ ਗੁਰਧਾਮਾਂ ਦੀ ਯਾਤਰਾ ਸਿਰਫ ਨਿਯਮਾਂ ਦੀ ਪੂਰੀ ਪਾਲਣਾ ਕਰਦੇ ਹੋਏ ਹੀ ਕੀਤੀ ਜਾਵੇਗੀ। ਜਥੇ ਤੋਂ ਵੱਖ ਹੋਣਾ, ਇਮੀਗ੍ਰੇਸ਼ਨ ਫਾਰਮ ਨਾ ਭਰਨਾ ਤੇ ਗੈਰ ਕਾਨੂੰਨੀ ਤਰੀਕੇ ਨਾਲ ਰਹਿਣਾ, ਇਹ ਸਭ ਸਖਤ ਸਜ਼ਾਵਾਂ ਵਾਲੇ ਅਪਰਾਧ ਨੇ। Bureau report, live Punjabi T V.